ਸਤਿ ਸ਼੍ਰੀ ਅਕਾਲ ਜੀ, ਮੈਂ ਆ ਸਾਡਾ ਕਿਸਾਨ ਤੋਂ ਲਵਪ੍ਰੀਤ ਸਿੰਘ ਭੁੱਲਰ। ਅੱਜ ਕੱਲ੍ਹ ਨਾ ਆਪਣੇ ਕਿਸਾਨ ਵੀਰ ਹੱਥਾਂ 'ਚ ਥੁੱਕੀ ਫਿਰਦੇ ਆ ਯਾਰ, ਸਾਨੂੰ ਸਾਰਿਆਂ ਨਾਲੋਂ ਘੈਂਟ ਜਿਹਾ ਨਾ ਵਧੀਆ ਜਿਹਾ ਫੰਗੀਸਾਈਡ ਦੱਸ ਦੇ, ਸਾਡਾ ਝੋਨਾ ਹੁਣ ਗੋਭ ਤੇ ਆ ਗਿਆ, ਵਧੀਆ ਜਿਹਾ ਘੈਂਟ ਜਿਹਾ ਬੈਸਟ, ਦੁਨੀਆ ਦਾ ਨੰਬਰ 1, ਪੈਸੇ ਪੂਸੇ ਦੀ ਅਸੀਂ ਪਰਵਾਹ ਨਹੀਂ ਕਰਨੀ, ਤਾਂ ਝਾੜ ਨਾ ਅਸੀਂ 100 ਮਣ ਕਿੱਲੇ ਦੇ ਕੱਢਣਾ, ਵਧੀਆ ਜਿਹਾ ਫੰਗੀਸਾਈਡ ਦੱਸ ਦੇ। ਜ਼ਰੂਰ ਜੀ, ਤੁਹਾਡੀ ਇਹ ਇੱਛਾ ਜ਼ਰੂਰ ਪੂਰੀ ਕਰਾਂਗੇ, ਪਰੰਤੂ ਇਸ ਟੌਪਿਕ ਤੇ ਦੋ ਤਿੰਨ ਵੀਡੀਓ ਬਣ ਜਾਣਗੀਆਂ। ਝਾੜ ਦੀ ਗੱਲ ਕਰੀਏ ਤਾਂ ਉਹ ਇਕੱਲਾ ਫੰਗੀਸਾਈਡ ਤੇ ਨਿਰਭਰ ਨਹੀਂ ਹੁੰਦਾ, ਆਪਾਂ ਨੂੰ ਹੋਰ NPK ਜਾਂ ਜਿਹੜੇ ਤੱਤ ਦੀ ਕਮੀ ਹੁੰਦੀ ਆਪਣੇ ਝੋਨੇ ਵਿੱਚ ਉਹ ਵੀ ਪੂਰੇ ਕਰਨੇ ਪੈਂਦੇ ਆ। ਪਰੰਤੂ ਅੱਜ ਆਪਾਂ ਫੰਗੀਸਾਈਡ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਕਿਸਮ ਦੇਖਣੀ ਆ। ਜੇਕਰ ਆਪਣੇ ਖੇਤਾਂ ਦੇ ਵਿੱਚ ਹਾਈਬ੍ਰਿਡ, ਪਰਮਲ ਜਾਂ ਬਾਸਮਤੀ ਝੋਨਾ ਲੱਗਿਆ ਤਾਂ ਇਹਨਾਂ ਦੇ ਉੱਪਰ ਆਪਾਂ ਟਰਾਈਫਲੌਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਕਰ ਸਕਦੇ ਹੋ, ਪ੍ਰਤੀ ਏਕੜ 120 ਗ੍ਰਾਮ ਡੋਜ਼ ਆ। ਅਜੋਕਸੀਸਟ੍ਰੋਬਿਨ ਪਲੱਸ ਡਾਈਫੈਨੋਕੋਨਾਜ਼ੋਲ ਕਰ ਸਕਦੇ ਹਾਂ, ਪ੍ਰਤੀ ਏਕੜ 200 ਗ੍ਰਾਮ ਡੋਜ਼ ਆ। ਅਜੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਜਿਹੜਾ ਮਿਕਸਚਰ ਆਉਂਦਾ ਗਾ, ਪ੍ਰਤੀ ਏਕੜ 330 ml dose ਆ, ਯਾਨੀ ਕਿ 1 ਲੀਟਰ 3 ਕਿੱਲਿਆਂ ਤੇ ਪੈਂਦਾ। ਇਹ ਕਰ ਸਕਦੇ ਹੋ ਸਾਰੇ ਝੋਨੇ ਦੇ ਉੱਪਰ ਹੀ ਤੇ ਵਧੀਆ ਰਿਜ਼ਲਟ ਮਿਲਣਗੇ। ਸੁੱਖ ਨਾਲ ਹੁਣ ਤਾਂ ਇਹ ਕਾਫੀ ਜ਼ਿਆਦਾ ਸਸਤੇ ਹੋ ਚੁੱਕੇ ਆ, ਯਾਨੀ ਕਿ ਦੋਸਤੋ ਮੈਂ ਤੁਹਾਨੂੰ ਸੰਕੇਤ ਦਿੱਤਾ ਕਿ ਇਹ ਸਸਤੇ ਹੋ ਚੁੱਕੇ ਆ ਤੇ ਭਾਲ ਤੁਸੀਂ ਆਪ ਕਰ ਲੈਣੀ ਆ। ਇਸ ਤੋਂ ਇਲਾਵਾ ਜੇਕਰ ਆਪਣੇ PR 126 ਲੱਗਿਆ ਜਾਂ ਉਹ ਕਿਸਮਾਂ ਲੱਗੀਆਂ ਜਿਨ੍ਹਾਂ ਦੇ ਵਿੱਚ ਹਲਦੀ ਰੋਗ ਦਾ ਅਟੈਕ ਆਉਂਦਾ, ਤਾਂ ਉੱਥੇ ਇਹ ਫੰਗੀਸਾਈਡ ਆਪਾਂ ਨਹੀਂ ਕਰਨੇ। ਹਲਦੀ ਰੋਗ ਨੂੰ ਇਹ ਫੰਗੀਸਾਈਡ ਕੰਟਰੋਲ ਨਹੀਂ ਕਰੂਗਾ। ਉੱਥੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਜਿਹੜਾ ਕਿ ਹਲਦੀ ਰੋਗ ਨੂੰ ਕੰਟਰੋਲ ਕਰੇ ਉਹੀ ਫੰਗੀਸਾਈਡ ਕਰਨਾ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਕਾਪਰ ਪਲੱਸ ਮੈਨਕੋਜੇਬ।
ਡੋਜ਼ ਦੀ ਗੱਲ ਕਰੀਏ ਤਾਂ ਪ੍ਰਤੀ ਏਕੜ 500 ਗ੍ਰਾਮ ਇਸ ਦੀ ਡੋਜ਼ ਆ ਤੇ ਇਸ ਦੇ ਨਾਲ ਆਪਾਂ ਦੋ ਪੁੜੀਆਂ ਸਟ੍ਰੈਪਟੋਸਾਈਕਲਿਨ ਦੀਆਂ ਵੀ ਐਡ ਕਰ ਸਕਦੇ ਹਾਂ। ਮੁੱਕਦੀ ਗੱਲ, ਇਹ ਉਹ ਫੰਗੀਸਾਈਡ ਆ ਜਿਸ ਨੂੰ ਆਪਾਂ ਕਿਸੇ ਵੀ ਕੀਟਨਾਸ਼ਕ ਨਾਲ ਮਿਕਸ ਕਰ ਸਕਦੇ ਹਾਂ, ਨਹੀਂ ਤਾਂ ਕਾਪਰ ਕਿਸੇ ਨਾਲ ਮਿਕਸ ਨਹੀਂ ਹੁੰਦਾ ਨਾ, ਇਹਨੂੰ ਕਿਸੇ ਵੀ ਕੀਟਨਾਸ਼ਕ ਨਾਲ ਮਿਕਸ ਕਰ ਸਕਦੇ ਹਾਂ। ਫਿਰ ਦੂਜੇ ਨੰਬਰ ਤੇ ਆਉਂਦਾ ਕਾਪਰ। ਮੈਂ ਤਾਂ ਇਕੱਲਾ ਕਾਪਰ ਹੀ ਕਹੂੰਗਾ ਕਿਉਂਕਿ ਆਪਣੇ ਕਿਸਾਨ ਵੀਰ ਨਾ ਕਾਪਰ ਦੇ ਨਾਂ ਤੇ ਜਾਣਦੇ ਆ। ਇਹਦੇ ਨਾਲ ਆਪਾਂ ਦੋ ਪੁੜੀਆਂ ਸਟ੍ਰੈਪਟੋਸਾਈਕਲਿਨ ਦੀ ਐਡ ਕਰਦੀਆਂ ਤੇ ਇਕੱਲੇ ਦੀ ਸਪਰੇਅ ਕਰ ਸਕਦੇ ਹਾਂ, ਇਹਦੇ ਵਿੱਚ ਕੋਈ ਵੀ ਕੀਟਨਾਸ਼ਕ ਨਹੀਂ ਪਾ ਸਕਦੇ। ਪਰੰਤੂ ਆਪਣੇ ਕਿਸਾਨ ਵੀਰ ਪਤਾ ਕੀ ਕਹਿੰਦੇ, ਯਾਰ ਕੋਈ ਮਹਿੰਗਾ ਜਿਹਾ ਫੰਗੀਸਾਈਡ ਦੱਸ, ਅਸੀਂ ਪੈਸੇ ਕੰਨੀਓਂ ਪਰਵਾਹ ਨਹੀਂ ਕਰਨੀ। ਤਾਂ ਤੁਸੀਂ ਟਰਾਈਫਲੌਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਇਹ ਫੰਗੀਸਾਈਡ ਕਰ ਸਕਦੇ ਹੋ। ਪ੍ਰਤੀ ਏਕੜ 150 ਗ੍ਰਾਮ ਤੋਂ ਲੈ ਕੇ 160 ਗ੍ਰਾਮ ਤੱਕ ਡੋਜ਼ ਪਾਉਣੀ ਆ ਤੇ ਫੁੱਲ ਮਹਿੰਗਾ ਫੰਗੀਸਾਈਡ ਹੀ ਪਊਗਾ ਤੁਹਾਨੂੰ। ਯਾਦ ਰਹੇ, ਸਿੱਧਾ ਪ੍ਰੈਸ਼ਰ ਪੱਤਿਆਂ ਤੇ ਨਹੀਂ ਵੱਜਣਾ ਚਾਹੀਦਾ। ਜਦੋਂ ਇੰਨੀ ਡੋਜ਼ ਪਾਵਾਂਗੇ ਨਾ ਤਾਂ ਨਿਊਜ਼ਲ ਆਪਣੇ ਤਾਂ ਹੀ ਹੋਣੀ ਚਾਹੀਦੀ, ਜਿੱਥੇ ਮਾੜੀ ਜਿਹੀ ਨੀਵੀਂ ਹੋ ਗਈ ਉੱਥੇ ਪੱਤੇ ਸਾੜ ਦੂਗਾ। ਪਰੰਤੂ ਹਲਦੀ ਰੋਗ ਤੁਹਾਡੇ ਖੇਤਾਂ ਦੇ ਵਿੱਚ ਨਹੀਂ ਆਵੇਗਾ, ਨਾਲੇ ਤੁਹਾਡੇ ਜਿਹੜਾ ਮਨ ਦਾ ਚਾਅ ਯਾਰ ਮਹਿੰਗਾ ਜਿਹਾ ਫੰਗੀਸਾਈਡ ਕਰਨਾ, ਉਹ ਚਾਅ ਵੀ ਪੂਰਾ ਹੋ ਜਾਊਗਾ। ਇਸ ਲਈ ਦੋਸਤੋ ਦੋ ਤਿੰਨ ਵੀਡੀਓ ਬਣ ਜਾਣਗੀਆਂ, ਆਪਾਂ ਆਪਣੀ ਫਸਲ ਦੇਖ ਕੇ ਕਿਹੜੀ ਵੈਰਾਈਟੀ ਲਾਈ ਹੈ, ਚੰਗੀ ਹੈ ਜਾਂ ਮਾੜੀ, ਫੇਰ ਹੀ ਫੰਗੀਸਾਈਡ ਕਰਨਾ। ਹੁਣ ਜਿਹੜੇ ਕਿਸਾਨ ਵੀਰ ਕਹਿਣਗੇ ਸਾਨੂੰ ਤਾਂ ਸਸਤਾ ਜਿਹਾ ਫੰਗੀਸਾਈਡ ਦੱਸ ਦਿੱਤਾ, ਤੁਸੀਂ ਕੱਲਾ ਹੈਗਸਾਕੋਨਾਜ਼ੋਲ ਕਰ ਸਕਦੇ ਹੋ, ਕੱਲਾ ਟੈਬੂਕੋਨਾਜ਼ੋਲ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਹੈ ਇਹਨਾਂ ਦਾ। ਇਸ ਤੋਂ ਇਲਾਵਾ ਤੁਸੀਂ ਜੇਕਰ ਥੋੜ੍ਹਾ ਜਿਹਾ ਹੋਰ ਵਧੀਆ ਰਿਜ਼ਲਟ ਲੈਣਾ ਚਾਹੁੰਦੇ ਹੋ ਤਾਂ ਜਨੇ ਪਲੱਸ ਹੈਗਜ਼ਾਕੋਨਾਜ਼ੋਲ ਆਉਂਦਾ ਹੈਗਾ, ਜਨੇ ਪਲੱਸ ਟੈਬੂਕੋਨਾਜ਼ੋਲ ਵੀ ਆਉਂਦਾ ਹੈਗਾ, ਇਹ ਕਰ ਸਕਦੇ ਹੋ। ਇਹਨਾਂ ਦੇ ਰਿਜ਼ਲਟ ਵੀ ਸ਼ਾਨਦਾਰ ਦੇਖਣ 'ਚ ਮਿਲਦੇ ਆ। ਜੇਕਰ ਤੁਹਾਡੇ ਸਵਾਲ ਦਾ ਕੋਈ ਜਵਾਬ ਰਹਿ ਗਿਆ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਆਪਾਂ ਉਸ ਤੇ ਵੀ ਆਪਾਂ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਜੇਕਰ ਤੁਹਾਡਾ ਝੋਨਾ ਇਹੋ ਜਿਹਾ ਜਾਂ ਤੁਸੀਂ ਕੋਈ ਫੰਗੀਸਾਈਡ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਜਾਂ ਕੀਟਨਾਸ਼ਕ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਕਮੈਂਟ ਕਰੋ, ਆਪਾਂ ਛੇਤੀ ਹੀ ਵੀਡੀਓ ਅਪਲੋਡ ਕਰਾਂਗੇ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।